ਚੋਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਬਾਰੇ ਐਨਾ ਸੋਚਿਆ ਇਹ ਜਿਹੜੀ ਮੋਟਰ ਕੱਢਣ ਵਾਸਤੇ ਸਾਨੂੰ ਡੇਢ ਜੀ ਨਾਲ ਲਿਉਣੀ ਪਵੇ ਚਲੋ ਨੁਕਸਾਨ ਤਾਂ ਹੋ ਗਿਆ ਤਾਰ ਵੱਢ ਕੇ ਲੈ ਗਏ ਚੋਰ ਆਪਣੀ ਆ ਦੇਖੋ ਨੇੜੇ ਕਰਕੇ ਦਿਖਾ ਦੇ ਪਰ ਵੀ ਇਮਾਨਦਾਰ ਚੋਰ ਸੀਗੇ ਜਿਨ੍ਹਾਂ ਨੇ ਤਾਰ ਵੱਢੀ ਤੇ ਇੱਥੇ ਗੰਢ ਦੇਤੀ ਵੀ ਤਾਰ ਆ ਜਿਹੜੀ ਫਿਲਟਰਾਂ ਦੇ ਵਿੱਚ ਨਾ ਡਿੱਗ ਪੇ ਤੇ ਜੇ ਤਾਰ ਵਿੱਚ ਡਿੱਗ ਪੈਂਦੀ ਤਾਂ ਸਾਨੂੰ ਜਿਹੜੀ ਕਿ ਗੇਰੀ ਲੈ ਕੇ ਮੋਟਰ ਕੱਢਣੀ ਪੈਂਦੀ ਪਾਈਪ ਲਾਈਨ ਪਾਈ ਹੋਈ ਆ ਬਾਲਾ ਡੰਗ ਵੜਾਂਗ ਖੋਲਣਾ ਪੈਂਦਾ ਤੇ ਇਹੋ ਜੇ ਇਮਾਨਦਾਰ ਚੋਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਇੱਕ ਗੱਲ ਹੋਰ ਕਰਦਾ ਕਿ ਵੀਰੋ ਤਾਰਾਂ ਤੂਰਾਂ ਵੇਚ ਕੇ ਬਾਲਾ ਚੜ ਕਰਨੀ ਚੱਲਦੇ ਹੁੰਦੇ ਮਿਹਨਤ ਦੀ ਰੋਟੀ ਖਾ ਲਿਆ ਕਰੋ ਕਮਾਲਿਆ ਕਰੋ ਘਟਕਵਾਲੋ ਘਟ ਖਾ ਲਓ ਪਰ ਮਿਹਨਤ ਦੀ ਖਾ ਲਓ ਤੇ ਕਿਉਂ ਹੁਣ ਮੈਂ ਦੱਸਣਾ ਤੁਹਾਨੂੰ ਇੱਥੋਂ ਲੈ ਕੇ ਕੋਠਾ ਅਮੀਰ ਉਗਲੀ ਕੰਦ ਨਾਲ ਸਟਾਰਟਰ ਲੱਗਿਆ ਹੋਇਆਗਾ ਜੋਰ ਮਾਰ ਕੇ 20 25 ਫੁੱਟ ਤਾਰ ਮੋਸਾ ਸੀਗੀ ਏ 25 ਫੁੱਟ ਤਾਰ ਕਿੰਨੇ ਰੁਪਏ ਦੀ ਇੱਕ ਬਾੜ ਦੇ ਵਿੱਚ ਉਹ 5-700 ਦੀ ਵਿਕਣੀ ਹੈ ਤੇ ਮੇਰਾ ਜਿਹੜਾ ਕੀ 2025 ਉਹਦਾ ਨੁਕਸਾਨ ਕਰਤਾ ਚਲ ਫੇਰ ਵੀ ਤਨ ਉਤਾਰਦੇ ਆ ਪੈਸੇ ਲਾਉਣੀ ਲਾਉਣੇ ਹੈਗੇ ਵੀ 1000-1500 ਰੁਪਏ ਮਿਸਤਰੀ ਲੈ ਜਾਂਦਾ ਗੇੜੀ ਲਾਉਣੀ ਪੈਂਦੀ ਮੱਥਾ ਮਾਰਨਾ ਪੈਂਦਾ ਚਲੋ ਹੁਣ ਘੰਟੇ ਚ ਤਾਰ ਲਾ ਕੇ ਜਿਹੜਾ ਮੋਟਰ ਚੱਲਦੀ ਕਰ ਲਾਂਗੇ ਤੇ ਇਮਾਨਦਾਰ ਚੋਰ ਸੀਗੇ ਬਹੁਤ ਬਹੁਤ ਧੰਨਵਾਦ ਇਮਾਨਦਾਰ ਚੋਰਾਂ ਦਾ ਇੱਥੋਂ ਨੇੜੇ ਕਰਕੇ ਦਿਖਾਂਗੇ ਕਿਵੇਂ ਨਾ ਆਹ ਡੰਡ ਦੇ ਕੇ ਤੇ ਵਧੀਆ ਵੱਢ ਕੇ ਤਾਰ ਲੈ ਗਏ ਇੱਕ ਤਾਂ ਤਾਰ ਛਿੱਲ ਵੀ ਗਿਆ ਕਬੀ ਜਿੱਲਨੀ ਨਭਜੇ ਤਾਰੇ ਤੇ ਧੰਨਵਾਦ ਐਦਾਂ ਦੇ ਚੋਰ ਭਰਾਵਾਂ ਦਾ ਵੀ ਜੇ ਤੁਸੀਂ ਚੋਰੀ ਕਰਦੇ ਹੋ ਤਾਂ ਥੋੜਾ ਜਆ ਸੋਚ ਲਿਆ ਕਰੋ ਵੀ ਜਿਹਦੀ ਚੋਰੀ ਕਰ ਰਹੇ ਹੋ ਉਹਨੂੰ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਵੀ ਚੋਰੀ ਕਰਨ ਦਾ ਵੀ ਢੰਗ ਹੁੰਦਾ ਇੱਕ ਆਹ ਢੰਗ ਨਾਲ ਚੋਰੀ ਕੀਤੀ ਗਈ ਹੈਗੀ ਤੇ ਐਦਾਂ ਦੇ ਢੰਗ ਵਾਲੇ ਚੋਰਾਂ ਦਾ ਮੈਂ ਤੈਥੋਂ ਧੰਨਵਾਦ ਕਰਦਾਗਾ ਤੇ ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ ਸਾਡਾ ਮੱਥਾ ਨਹੀਂ ਵੱਜੂਆ ਹੁਣ ਤੇ 15 20 ਮਿੰਟਾਂ ਚ ਤਾਰ ਪਾ ਕੇ ਅਸੀਂ ਮੋਟਰ ਚਲਦੀ ਕਰ ਸਕਦੇ ਆ ਤੇ ਇੱਕ ਚੀਜ਼ ਹੋਰ ਹੈ ਕਿ ਥੋੜੀ ਜੀ ਤਾਰ ਵੱਧ ਛੱਡਿਆ ਕਰੋ ਹੁਣ ਤਾਰ ਜਿਹੜਾ ਇੱਕ ਐਡੀ ਕਿ ਛੱਡਿਆ ਕਰੋ 2 ਕੁ ਫੁੱਟ ਛੱਡਿਆ ਕਰੋ ਕੁਝ ਨਹੀਂ ਹੁੰਦਾ ਬਾਈ ਬਣ ਕੇ ਤੇ ਧੰਨਵਾਦ ਬਹੁਤ ਬਹੁਤ ਅ ਈਮਾਨਦਾਰ ਚੋਰਾ ਦਾ ਧੰਨਵਾਦ ਚੋਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਬਾਰੇ ਇੰਨਾ ਸੋਚਿਆ ਇਹ ਜਿਹੜੀ ਮੋਟਰ ਕੱਢਣ ਵਾਸਤੇ ਸਾਨੂੰ ਡੀਜੀ ਨਾਲ ਲਿਉਣੀ ਪਵੇ ਚਲੋ ਨੁਕਸਾਨ ਤਾਂ ਹੋ ਗਿਆ ਤਾਰ ਵੱਢ ਕੇ ਲੈ ਗਏ ਚੋਰ ਆਪਣੀ ਆ ਦੇਖੋ ਨੇੜੇ ਕਰਕੇ ਦਿਖਾ ਦੇ ਪਰ ਵੀ ਇਮਾਨਦਾਰ ਚੋਰ ਸੀਗੇ ਜਿਨ੍ਹਾਂ ਨੇ ਤਾਰ ਵੱਢੀ ਤੇ ਇੱਥੇ ਗੰਢ ਦੇਤੀ ਵੀ ਤਾਰ ਆ ਜਿਹੜੀ ਫਿਲਟਰਾਂ ਦੇ ਵਿੱਚ ਨਾ ਡਿੱਗ ਪਈ ਤੇ ਜੇ ਤਾਰ ਵਿੱਚ ਡਿੱਗ ਪੈਂਦੀ ਤਾਂ ਸਾਨੂੰ ਜਿਹੜੀ ਕਿ ਗੇੜੀ ਲੈ ਕੇ ਮੋਟਰ ਕੱਢਣੀ ਪੈਂਦੀ ਪਾਈਪ ਲਾਈਨ ਪਾਈ ਹੋਈ ਆ ਬਾਲਾ ਡੰਗ ਬਣੰਗ ਖੋਲਣਾ ਪੈਂਦਾ ਤੇ ਇਹੋ ਜਿਹੇ ਇਮਾਨਦਾਰ ਚੋਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਇੱਕ ਗੱਲ ਹੋਰ ਕਰਦਾ ਕਿ ਵੀਰੋ ਤਾਰਾ ਤੂਰਾ ਵੇਚ ਕੇ ਬਾਲਾ ਚੜ ਕਰਨੀ ਚੱਲਦੇ ਹੁੰਦੇ ਮਿਹਨਤ ਦੀ ਰੋਟੀ